ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਣਮੱਤੇ ਨਗਰ ਪਿੰਡ ਖੁਖਰਾਣੇ ਦੇ ਵਿੱਚ। ਖੁਖਰਾਣਾ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ। ਥੰਮਣ ਕੋਰੇ ਵਾਲਾ ਇਹ ਪਿੰਡ ਇਸ ਪਿੰਡ ਦੇ ਗਵਾਂਢੀ ਪਿੰਡ ਆ। ਝੰਡਿਆਣਾ ਗਰਬੀ ਵੀ ਇਸ ਪਿੰਡ ਦਾ ਗਵਾਂਢੀ ਪਿੰਡ ਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਬਾਈ ਹੁਣਿਆਂ ਦੇ ਕੋਲੇ ਮਿੱਤਰੋ ਪ੍ਰੋਪਰ ਰਿਕਾਰਡ, ਪ੍ਰੋਪਰ ਸੁਧਰੀ ਹੋਈ ਬਰੀਡ ਦੀ ਇੱਕ ਝੋਟੀ ਵਿਕਾਊ ਆ। ਦੂਜਾ ਸੂਆ ਸੂਣ ਵਾਲੀ ਆ ਕਰਮ ਵਾਲੀ ਮਿੱਤਰੋ। ਇਹ ਆਪ ਵੀ ਕਿਹੜੇ ਸੀਮਨ ਦੀ ਆ, ਉਹ ਵੀ ਡਿਟੇਲ ਮਿਲੂਗੀ ਤੁਹਾਨੂੰ। ਇਹ ਅੱਗੇ ਕਿਹੜੇ ਤੋਂ ਗੱਭਣ ਆ, ਉਹ ਵੀ ਡਿਟੇਲ ਮਿਲੂਗੀ ਤੁਹਾਨੂੰ ਮਿੱਤਰੋ। ਬਾਕੀ ਐ ਹੁੰਦਾ, ਜਿਹੜੀ ਬਰੀਡ ਵਾਲੀ ਚੀਜ਼ ਮਿਲਦੀ ਆ, ਜਿਹੜੀ ਸੁਧਰੀ ਹੋਈ ਚੀਜ਼ ਮਿਲਦੀ ਆ, ਉਹਦੇ ਪੈਸੇ ਲਾਏ ਆਪਣੇ ਰਾਸ ਆ ਜਾਂਦੇ ਆ ਵੀਰੇ। ਗੱਲਬਾਤ ਕਰ ਲੈਣਾ ਕਿਹੜੇ ਘਰੇ ਖੜੀ ਆ, ਕੀ ਡਿਟੇਲ ਆ, ਉਹ ਅਗਲੀ ਕਾਰਵਾਈ ਲਈ ਤੁਸੀਂ ਵੀਡੀਓ ਦੇਖ ਲਓ। ਆਜੋ ਮਿਲਦੇ ਆ ਵੀਰੇ ਨੂੰ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਬਾਈ?
ਵਧੀਆ ਬਈ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਬਾਈ?
ਬਾਈ ਬਹੁਤ ਵਧੀਆ।
ਚੜ੍ਹਦੀ ਕਲਾ ਦੇ ਸਾਰੇ?
ਹਾਂਜੀ ਹਾਂਜੀ।
ਨਾਮ ਦੱਸਦੀ ਵੀਰੇ ਕਰਦੇ ਆ।
ਬਾਈ ਨਾਮ ਮਨਵੀਰ ਸਿੰਘ।
ਜੀ।
ਹਾਂ, ਤੇ ਪਿੰਡ ਖਖਰਾਣਾ ਬਈ ਤੇ ਜ਼ਿਲ੍ਹਾ ਮੋਗਾ ਵੀ ਪੈਂਦਾ ਆਪਾਂ ਨੂੰ।
ਜੀ, ਘਰ ਕਿਹੜੇ ਪਾਸੇ ਆ ਗਿਆ ਵੀਰੇ ਆਪਣਾ?
ਘਰ ਬਈ ਆਪਣਾ ਰਹਿ ਜਾਂਦਾ ਵੀ ਬਈ ਜੋ ਮੇਨ ਰੋਡ ਤੋਂ ਵੀ ਆਉਣਾ ਜੀਟੀ ਰੋਡ ਸਾਈਡੋਂ ਬਈ ਗੁਰਦੁਆਰਾ ਹੁੰਦਾ ਬਈ, ਗੁਰਦੁਆਰਾ ਸਾਹਿਬ ਤੋਂ ਬਸ ਸਿੱਧੇ ਤੁਰੇ ਆਉਂਗੇ, ਵਿਚਾਲੇ ਆ ਕੇ ਵੀ ਤੇ ਸੱਜੇ ਖੱਬੇ ਹੱਥ ਮੁੜ ਕੇ ਤੇ ਬਈ ਇੱਥੇ ਡੈਰੀ ਆਉਂਦੀ ਇੱਕ ਤੇ ਵੀ ਇੱਕ ਆਪਣੇ ਗੱਡੀਆਂ ਵਾਲੇ ਰਹਿੰਦੇ ਬਈ, ਉਹਨਾਂ ਦੇ ਸਾਹਮਣੇ ਆਪਾਂ ਫਲੇ ਦੇ ਕੋਲੋਂ ਵੀ ਸਿੱਧਾ ਘਰ ਹੀ ਮੁੜਦਾ ਵਾ।
ਜੀ। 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 ਜੀ।
ਉੱਥੇ ਆ ਕੇ ਪੁੱਛ ਲੈ ਮਨਵੀਰ ਸਿੰਘ ਦੇ ਘਰੇ ਜਾਣਾ ਬਈ।
ਜੀ। ਮਨਵੀਰ ਸਿੰਘ ਦੇ ਘਰੇ ਵੀ ਮੰਨ ਲਾ ਪਿੰਡ ਦੇ ਵਿੱਚ ਪਤਾ ਹੀ ਹੈ ਸਾਰਿਆਂ ਨੂੰ ਮਨਵੀਰ ਬਾਈ ਕਿਹੜਾ ਹਨਾ, ਆਤਮਾਵੀਰ ਸਿੰਘ ਮੈਂਬਰ ਹੈ।
ਹਾਂਜੀ ਬਈ। ਹਾਂ ਬਈ, ਹਾਂ ਬਈ ਮਨਵੀਰ ਸਿੰਘ ਮੈਂਬਰ ਕਹਿ ਰਹੇ ਨੇ। ਹਾਂਜੀ ਬਈ।
ਠੀਕ ਹੈ। ਅੱਛਾ ਵੱਡੇ ਵੀਰੇ, ਆਪਾਂ ਵੇਚਣੀ ਝੋਟੀ ਅੱਜ ਹਨਾ, ਇਹ ਫਿਰ ਕਿਹੜਾ ਸੂਆ ਸੂ ਰਹੀ ਆ?
ਹਾਂਜੀ ਬਈ। ਇਹ ਵੀ ਦੂਜਾ ਸੂਆ ਸੂ ਰਹੀ ਆ।
ਠੀਕ ਹੈ ਵੀਰੇ।
ਤੇ
ਆਪ ਕਿਹੜੇ ਸੀਮਨ ਦੀ ਆ ਗਈ ਵੀਰੇ ਇਹ?
ਬਈ ਆਪ ਇਹ ਬੀਐਮ ਦੋ ਸੌ ਚੌਂਹਠ ਦੀ ਆ।
ਆਪ ਹੈਗੀ ਇਹ ਬੀ ਐਮ ਦੋ ਸੌ ਚੌਂਹਠ ਦੀ।
ਹਾਂਜੀ ਬਈ।
ਤੇ ਕਿੰਨੇ ਦਿਨਾਂ ਦੀ ਕੱਚੀ ਆ ਵੀਰੇ ਹਜੇ?
ਬਈ ਦਿਨ ਤਾਂ ਵੀ ਇਹਦੇ ਹੋ ਗਏ ਆ ਪੂਰੇ ਤੇ ਵੀ ਉੱਤੇ ਦਿਨ ਲੈ ਜਾਂਦੇ ਨੇ ਪੰਜ ਛੇ ਦਿਨ ਵੀ ਉੱਤੇ ਲੈ ਆ ਰਹੀ ਹੈ ਬਈ, ਤਿੰਨ ਚਾਰ ਦਿਨ ਕੱਢੂਗੀ।
ਠੀਕ ਆ, ਠੀਕ ਆ ਵੱਡੇ ਬਾਈ। ਠੀਕ ਆ। ਤੇ ਦੁੱਧ ਪਹਿਲੇ ਸੂਏ ਕਿੰਨਾ ਚੋਲਿਆ ਸੀਗਾ ਵੱਡੇ ਵੀਰੇ?
ਬਈ ਪਹਿਲੇ ਸੂਏ ਵੀ ਦਸ ਤੋਂ ਗਿਆਰਾਂ ਦੇ ਵਿੱਚ ਕੰਡੇ ਤੋਲਾ ਦਿੱਤਾ ਬਈ ਇਹਨੇ।
ਅੱਛਾ ਅੱਛਾ, ਇਹ ਤਾਂ ਹੁਣ ਦੂਜਾ ਸੂਆ ਸੂ ਰਹੀ ਆ ਹੈ। ਕੀ ਬਾਤ, ਕਿੰਨਾ ਦੁੱਧ ਦੇ ਗਈ ਪਹਿਲੇ ਸੂਏ ਵੀਰੇ ਇਹ?
ਹਾਂਜੀ ਬਈ। ਬਈ ਇਹਨੇ ਗਿਆਰਾਂ ਕਿਲੋ ਦੇ ਨੇੜੇ ਤੇ ਦਿੱਤਾ ਕੰਡੇ ਤੋਲ ਵਾਲਾ ਬਈ ਜਮਾਂ।
ਕੰਡੇ ਤੇ ਜਿਹੜੇ ਜਿਹੜੇ ਦੁੱਧ ਦੇ ਪੈਸੇ ਲਿਆਂਦੇ ਆ ਆਪਾਂ ਡੈਰੀ ਤੋਂ, ਉਹ ਦੁੱਧ ਗਿਆਰਾਂ ਕਿਲੋ ਦਿੱਤਾ ਇਹਨੇ।
ਹਾਂਜੀ ਬਈ, ਹਾਂਜੀ।
ਵੀ ਕਹਿਣ ਵਾਲਾ ਭਾਈ ਬਾਰਾਂ ਕੁਆਲਾ, ਭਾਈ ਤੇਰਾਂ ਕੁਆਲਾ ਹਨਾ।
ਹਾਂ ਬਈ ਉਹ ਤਾਂ
ਪਹਿਲੇ ਸੂਏ ਬਹੁਤ ਆ ਝੋਟੀ ਨੂੰ ਦੁੱਧ ਬਾਈ ਗਿਆਰਾਂ ਕਿਲੋ ਵੀਰੇ। ਬਾਕੀ ਨਖੇਰਾ ਨਖੂਰਾ ਬਹੁਤ ਚੰਗੀਆਂ ਹਨਾ। ਅੱਛਾ ਠੀਕ ਆ ਵੀਰੇ, ਦੁੱਧ ਗਿਆਰਾਂ ਬਾਰਾਂ ਕਿਲੋ ਦਿੱਤਾ ਹੋਇਆ ਇਹਨੇ।
ਹਾਂਜੀ ਬਈ।
ਐਤਕੀ ਫਿਰ ਇਹਦੇ ਟੀਕਾ ਕਿਹੜਾ ਭਰਾਇਆ ਹੋਇਆ, ਗੱਭਣ ਕਿਹੜੇ ਤੋਂ ਹੁਣ ਵੀਰੇ ਇਹ?
ਬਈ ਹੁਣ ਇਹ ਪ੍ਰਦਿਊਮਨ ਤੋਂ ਗੱਭਣ ਆ ਬਈ ਇਹ।
ਪ੍ਰਦੂਮਨ ਤੋਂ ਗੱਭਣ ਜਿਹੜਾ ਵੀਰਾਂ ਵਾਲੀ ਵਾਲਿਆਂ ਦਾ ਹਨਾ।
ਹਾਂਜੀ। ਹਾਂਜੀ ਬਈ।
ਹੂੰ ਲੈ ਮਿੱਤਰੋ, ਜਿਹੜਾ ਨੰਬਰ ਆ ਉਹ ਵੀ ਤੁਹਾਨੂੰ ਦੱਸ ਦੇਣਾ ਵੀ ਕਿਹੜਾ ਇਹ ਗੱਭਣ ਆ, ਜਿਹੜਾ ਪ੍ਰਦੂਮਨ ਤੋਂ ਗੱਭਣ ਹੈ। ਕਰਮ ਵਾਲੀ ਨੰਬਰ ਹੈਗਾ ਵੀਰੇ ਤਰਵੰਜਾ ਬਵੰਜਾ ਚੌਦਾਂ, ਬਵੰਜਾ ਚੌਦਾਂ ਨੰਬਰ ਆ ਬਈ। ਆ ਵੀ ਲਿਖਿਆ ਹੋਇਆ ਉੱਤੇ, ਮੈਂ ਵੇਖ ਲਿਆ ਵੀਰੇ ਵੀ ਬਵੰਜਾ ਚੌਦਾਂ ਨੰਬਰ ਦਾ ਸੀਮਨ ਆ ਜਿਹੜਾ ਪ੍ਰਦੂਮਨ ਵਾਲਿਆਂ ਦਾ, ਉਹ ਸੀਮਨ ਤੇ ਕਰਮਾਂ ਵਾਲੀ ਗੱਭਣ ਆ ਬਈ। ਦਿਨ ਪੂਰੇ ਆ, ਦੋ ਲੈ ਜੇ ਉੱਤੇ, ਚਾਰ ਲੈ ਜੇ, ਛੇ ਲੈ ਜੇ, ਉਹ ਉੱਤੇ ਜਾਊਗੀ। ਲੇਵੇ ਲੂਵੇ ਦੀ ਤਿਆਰੀ ਵੱਲੋਂ ਭੁੱਖ ਲੈਂਦੀ ਐ। ਐਤਕੀ ਦੁੱਧ ਝੋਟੀ ਖੁੱਲਾ ਤੇ ਡੁੱਲਾ ਚੌਦਾਂ ਕਿਲੋ ਦੁੱਧ ਕੰਡੇ ਦੇ ਉੱਤੇ ਟੌਰਾਂ ਨਾਲ ਚੋਕ ਦੂਗੀ। ਚੌਦਾਂ ਜੋਕ ਜੇ, ਪੰਦਰਾਂ ਜੋਕ ਜੇ, ਉਹ ਤੁਹਾਡੀ ਸੇਵਾ ਤੇ ਡਿਪੈਂਡ ਹੋਊਗਾ। ਅੱਛਾ, ਰੇਟ ਕੀ ਰੱਖਣਾ ਵੀਰੇ ਆਪਾਂ ਇਹਦਾ?
ਫੋਨ ਤੇ ਫੋਨ ਤੇ ਬਾਈ ਹੁਣੀਆਂ ਦੇ ਵੀ ਰੇਟ ਅਸੀਂ ਤੈਅ ਕਰਾਂਗੇ ਬਾਈ, ਵੀ ਜਿਹੜਾ ਭਰਾ ਫੋਨ ਲਾ ਲੂਗਾ ਫੋਨ ਦੇ ਉੱਤੇ ਮੁੱਲ ਦੱਸ ਦਿਆਂਗੇ ਬਾਈ। ਆਪਾਂ ਤਾਂ ਕਿਹਾ ਸੀ ਬਾਈਆਂ ਨੂੰ ਵੀ ਵੀਡੀਓ 'ਚ ਰੇਟ ਕਰ ਲਈਏ, ਬਾਈ ਹੁਣੀਆਂ ਦੇ ਵੀ ਲੋਕਲ ਫਿਰਦੇ ਆ ਬੰਦੇ, ਫਿਰ ਔਖਾ ਹੋ ਜਾਂਦਾ। ਕੋਈ ਗੱਲ ਨਹੀਂ ਬਈ, ਆਪਦੀ ਚੀਜ਼ ਆ, ਜਿਵੇਂ ਮਰਜ਼ੀ ਵੇਚੇ ਅਗਲਾ, ਫੋਨ ਦੇ ਉੱਤੇ ਰੇਟ ਆ ਬਾਈ। ਹੁਣ ਨੰਬਰ ਦੱਸ ਦੀ ਬਾਈ, ਕਿਹੜੇ ਤੇ ਗੱਲਬਾਤ ਕਰਨੀ ਆਪਾਂ?
ਚੁਰਾਨਵੇਂ ਛੇ ਤੀਹ ਬਈ।
ਜੀ।
ਤੇ ਜ਼ੀਰੋ ਪੰਜ ਸੌ ਤੇ ਛੇ।
ਚੁਰਾਨਵੇਂ ਛੇ ਸੌ ਤੀਹ ਜ਼ੀਰੋ
ਪੰਜ ਸੌ ਤੇ ਛੇ ਬਈ।
ਪੰਜ ਸੌ ਛੇ, ਚੁਰਾਨਵੇਂ ਛੇ ਸੌ ਤੀਹ ਜ਼ੀਰੋ ਪੰਜ ਤੇ ਜ਼ੀਰੋ ਜ਼ੀਰੋ ਛੇ ਹੈ ਨਾ ਬਾਈ?
ਹਾਂਜੀ।
ਇਹ ਨੰਬਰ ਆ ਮਿੱਤਰੋ ਬਾਈ ਦਾ, ਨੰਬਰ ਸਕਰੀਨ ਦੇ ਉੱਤੇ ਲੱਗਾ ਵੀ ਹੋਊਗਾ, ਉੱਥੋਂ ਜਾ ਕੇ ਵੀ ਤੁਸੀਂ ਚੱਕ ਸਕਦੇ ਆ। ਪਿੰਡ ਹੈਗਾ ਖੁਖਰਾਣਾ, ਜਿਹੜਾ ਹੈਗਾ ਵਾ ਮੋਗਾ। ਬਾਕੀ ਜਾਣਕਾਰੀ ਸਾਰੀ ਤੁਸੀਂ ਫੋਨ ਤੇ ਲੈ ਲਿਓ। ਵੀਡੀਓ ਦੇਖਣ ਲਈ ਧੰਨਵਾਦ, ਜੁੜੇ ਰਹੋ, ਧੰਨਵਾਦ।